ਕਾਨੂੰਨ ਬਣਦਾ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਲੀਗਲ ਗੈਪ ਵੀ ਰਹਿ ਜਾਂਦੇ ਆ, ਜਿਸ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਸਮਾਜਿਕ, ਮਾਨਸਿਕ ਤੇ ਜਿਹੜੀਆਂ ਜਜ਼ਬਾਤੀ ਲੋੜਾਂ ਨੇ, ਭਾਵਨਾਵਾਂ ਨੇ, ਉਹ ਕਈ ਵਾਰੀ ਵਲੂੰਧਰੀਆਂ ਜਾਂਦੀਆਂ ਨੇ। ਲੜਕੀ ਦੀ ਪੜ੍ਹਾਈ ਦਾ ਜੁੰਮਾ ਕੌਣ ਉਠਾਊਗਾ? ਸਟੇਟ, ਸੂਬਾ ਸਰਕਾਰ। ਆਂਗਣਵਾੜੀ ਦੇ ਵਿੱਚ ਉਸਦੀ ਧੀ ਨੂੰ ਪੜ੍ਹਾਇਆ ਜਾਵੇਗਾ, ਖਰਚਾ ਕੌਣ ਉਠਾਵੇਗਾ? ਸਰਕਾਰ। ਤਾਂ ਇਹ ਲੈਂਡਮਾਰਕ ਜੱਜਮੈਂਟ ਹੈ ਅਤੇ ਅਜਿਹਾ ਭਾਰਤ ਦੇ ਕਾਨੂੰਨ ਦੇ, ਪੁਲਿਸ ਤੰਤਰ ਦੇ, ਅਪਰਾਧ ਦੇ, POCSO ਐਕਟ ਦੇ, POSCO ਕਾਨੂੰਨ ਦੇ ਜਿਹੜੇ ਇਤਿਹਾਸ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ। ਇਹਦੇ ਵਿੱਚ ਲੜਕੀ ਨੇ ਜਿਹੜਾ ਕਿਹਾ ਨਾ ਵੀ ਮੈਂ ਆਪਣੇ ਪਤੀ ਤੋਂ ਘੱਟ ਪਰੇਸ਼ਾਨ ਹੈ, ਮੈਂ ਉਸ ਤੋਂ ਪਰੇਸ਼ਾਨ ਹੈ ਹੀ ਨਹੀਂ, ਮੈਂ ਇਸ ਕਾਨੂੰਨ ਤੋਂ ਵੱਧ ਪਰੇਸ਼ਾਨ ਹੈ, ਕਾਨੂੰਨੀ ਪ੍ਰਣਾਲੀ ਤੋਂ ਵੱਧ ਪਰੇਸ਼ਾਨ ਹੈ, ਸਮਾਜ, ਪਰਿਵਾਰ ਤੇ ਸਕੂਲ ਤੋਂ ਪਰੇਸ਼ਾਨ ਹੈ। ਤੇ ਜਾਂ ਤਾਂ ਪਰਿਵਾਰ ਨੂੰ, ਸਮਾਜ ਨੂੰ ਬਚਾ ਲਿਆ ਜਾਵੇ ਜਿਸ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹਨ। ਤੁਸੀਂ ਜਿਸ ਨਾਲ ਨਿਆਂ ਕਰਨਾ ਹੈ ਉਸ ਦੇ ਨਾਲ ਨਿਆਂ ਨਹੀਂ ਹੋਵੇਗਾ। ਇਹ ਸਵਾਲ ਜਿਹੜਾ ਹੈ ਉਹ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ, ਮਾਨਯੋਗ ਸੁਪਰੀਮ ਕੋਰਟ ਦੀਆਂ ਨਜ਼ਰਾਂ ਦੇ ਵਿੱਚ ਲਟਕਦਾ ਪਿਆ ਸੀ। ਹੁਣ ਇੱਥੇ ਦੋ ਪਾਸੇ ਹੈ, ਇੱਕ ਪਾਸੇ ਕਾਨੂੰਨ ਹੈ, ਇੱਕ ਪਾਸੇ ਲੜਕੀ ਦੀ ਜ਼ਿੰਦਗੀ ਹੈ। ਤਾਂ ਇੱਕ ਪਾਸੇ ਲੜਕੀ ਪੀੜਤ ਹੈ ਤੇ ਦੂਜੇ ਪਾਸੇ ਜੇ ਲੜਕੇ ਨੂੰ ਸਜ਼ਾ ਦਿੰਦੀ ਹੈ ਤਾਂ ਲੜਕਾ ਇੱਕੋ ਇੱਕ ਜਿਹੜਾ ਹੈ। ਮਾਨਯੋਗ ਉੱਚ ਅਦਾਲਤ ਨੇ ਕੀ ਆਖਿਆ ਕਿ ਜਿਹੜੀਆਂ ਅਡੋਲੈਸੈਂਟ ਗਰਲਜ਼ ਨੇ, ਉਹਨਾਂ ਨੂੰ ਆਪਣੀਆਂ ਜਿਹੜੀਆਂ ਸੈਕਸੁਅਲ ਡਿਜ਼ਾਇਰਸ ਨੇ, ਉਹਨਾਂ ਨੂੰ ਕੰਟਰੋਲ ਵਿੱਚ ਰੱਖਣਾ ਚਾਹੀਦਾ ਹੈ। The adolescent girls should control their sexual desires. ਇਹ ਗੱਲ ਜਦੋਂ ਮੀਡੀਆ ਵਿੱਚ ਆਈ, ਜਨ ਸੰਚਾਰ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚੀ ਅਤੇ ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਦੋਸਤੋ, ਭਾਰਤ ਦੀ ਜਿਹੜੀ ਮਾਨਯੋਗ ਸੁਪਰੀਮ ਕੋਰਟ ਹੈ, ਜਿਹੜੀ ਸਰਵਉੱਚ ਅਦਾਲਤ ਹੈ, ਉਸ ਦੇ ਦੁਆਰਾ ਸਮੇਂ-ਸਮੇਂ ਤੇ ਕੁਝ ਲੈਂਡਮਾਰਕ ਜੱਜਮੈਂਟ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਕਿ ਜਦੋਂ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਸਾਨੂੰ ਸਮਾਜ ਨੂੰ ਸਮਝਣ ਦਾ, ਸਾਨੂੰ ਕਾਨੂੰਨ ਨੂੰ ਸਮਝਣ ਦਾ ਮੌਕਾ ਤਾਂ ਮਿਲਦਾ ਹੀ ਹੈ ਅਤੇ ਕਈ ਵਾਰੀ ਇਹ ਵੀ ਲੱਗਦਾ ਹੈ ਕਿ ਮਾਨਯੋਗ ਅਦਾਲਤਾਂ ਜਿਹੜੀਆਂ ਨੇ ਉਹ ਉਹਨਾਂ ਸਮੱਸਿਆਵਾਂ ਦਾ ਹੱਲ ਵੀ ਬੜੇ ਵਧੀਆ ਤਰੀਕੇ ਨਾਲ ਕਰ ਦਿੰਦੀਆਂ ਨੇ ਜਿਨ੍ਹਾਂ ਦੇ ਉੱਤੇ ਅਜੇ ਤੱਕ ਕਾਨੂੰਨ ਨੇ ਭੰਬਲ ਭੂਸਾ ਪੈਦਾ ਕੀਤਾ ਹੁੰਦਾ ਹੈ, ਤੇ ਜਾਂ ਫਿਰ ਕਾਨੂੰਨ ਜਿਹੜਾ ਹੈ, ਜਿਹੜਾ ਕਿ ਲੋਕ ਸਭਾ, ਰਾਜ ਸਭਾ ਦੇ ਦੁਆਰਾ ਇਕੱਠੇ ਰੂਪ ਦੇ ਵਿੱਚ ਜਿਹੜਾ ਉਸ ਤੋਂ ਬਾਅਦ ਰਾਸ਼ਟਰਪਤੀ ਦੀ ਮੋਹਰ ਲੱਗਦੀ ਹੈ ਤੇ ਜਿਹੜਾ ਕਾਨੂੰਨ ਬਣਦਾ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਲੀਗਲ ਗੈਪ ਵੀ ਰਹਿ ਜਾਂਦੇ ਆ, ਜਿਸ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਸਮਾਜਿਕ, ਮਾਨਸਿਕ ਤੇ ਜਿਹੜੀਆਂ ਜਜ਼ਬਾਤੀ ਲੋੜਾਂ ਨੇ, ਭਾਵਨਾਵਾਂ ਨੇ, ਉਹ ਕਈ ਵਾਰੀ ਵਲੂੰਧਰੀਆਂ ਜਾਂਦੀਆਂ ਨੇ ਤੇ ਉਹ ਉਹਨਾਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਹੋਇਆਂ ਕਈ ਵਾਰੀ ਜਿਹੜੀ ਸੁਪਰੀਮ ਕੋਰਟ ਹੈ ਉਸ ਨੂੰ ਸੰਵਿਧਾਨ ਦੀ ਇੱਕ ਜਿਹੜੀ ਅਨੁਛੇਦ ਹੈ 142, ਉਸ ਦੀ ਵਰਤੋਂ ਕਰਨੀ ਪੈਂਦੀ ਹੈ ਤੇ ਉਹ ਬੜੀ ਰੇਅਰ, ਬੜੀ ਦੁਰਲੱਭ, ਕਦੇ-ਕਦੇ ਸੁਪਰੀਮ ਕੋਰਟ, ਮਾਨਯੋਗ ਜਿਹੜੀ ਸਰਵਉੱਚ ਅਦਾਲਤ ਹੈ ਭਾਰਤ ਦੀ, ਉਹ ਕਰਦੀ ਹੈ।
ਤੇ
ਪਰ ਜਦੋਂ ਕਰਦੀ ਹੈ ਤਾਂ ਫਿਰ ਉਹ ਜੱਜਮੈਂਟ ਜਿਹੜੀ ਹੈ ਲੈਂਡਮਾਰਕ ਬਣਦੀ ਹੈ ਤੇ POCSO ਦੇ ਰਿਗਾਰਡਿੰਗ ਹੀ ਅਜਿਹੀ ਜੱਜਮੈਂਟ ਆਈ ਹੈ ਜਿਸ ਬਾਰੇ ਅਸੀਂ ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. POCSO Act ਜਿਹੜਾ ਹੈ, Prevention of Sexual Offences Against Children, ਇਹ ਕਾਨੂੰਨ ਜਿਹੜਾ ਹੈ ਬੜਾ ਹੀ ਇੱਕ ਸਖਤ ਕਾਨੂੰਨ ਹੈ, ਕਠੋਰ ਕਾਨੂੰਨ ਹੈ, ਜਿਹੜਾ ਕਿ ਜਿਹੜੇ ਛੋਟੇ ਬੱਚੇ ਨੇ, 18 ਸਾਲ ਤੋਂ ਛੋਟੇ ਬੱਚੇ ਜਿਹੜੇ ਨੇ, ਉਹਨਾਂ ਦੇ ਵਿਰੁੱਧ ਜੇ ਕੋਈ ਲਿੰਗਕ ਅਪਰਾਧ ਹੁੰਦਾ ਹੈ, ਸੈਕਸੁਅਲ ਅਸਾਲਟ ਜਾਂ ਸੈਕਸੁਅਲ ਆਫੈਂਸ ਹੁੰਦਾ ਹੈ, ਤਾਂ ਉਸ ਦੀ ਰੋਕਥਾਮ ਦੇ ਲਈ ਜਿਹੜਾ ਸਰਕਾਰ ਦੇ ਦੁਆਰਾ ਬਣਾਇਆ ਗਿਆ ਹੈ। ਪਰ ਉਸ ਦੇ ਵਿੱਚ ਵੀ ਸ਼ਾਇਦ ਕੁਝ ਲੀਗਲ ਗੈਪ ਰਹਿ ਗਏ ਨੇ ਕਿ ਸੁਪਰੀਮ ਕੋਰਟ ਨੂੰ ਜਦੋਂ 142ਵੇਂ ਅਨੁਛੇਦ ਦੀ ਵਰਤੋਂ ਕਰਨੀ ਪਈ ਤੇ ਇਸ ਜੱਜਮੈਂਟ ਦੇ ਵਿੱਚ, ਲੈਂਡਮਾਰਕ ਜੱਜਮੈਂਟ ਜਿਹੜੀ ਭਾਰਤ ਦੀ ਸੁਪਰੀਮ ਕੋਰਟ ਹੈ, ਜਿਹੜੀ ਮਾਨਯੋਗ, ਜਿਹੜੀ ਸਭ ਤੋਂ ਵੱਡੀ ਸਰਬੋਤਮ ਅਦਾਲਤ ਹੈ, ਉਸਨੇ ਜਿਹੜਾ ਇਹ ਫੈਸਲਾ ਲਿਆ, ਉਹਦੇ ਵਿੱਚ ਭਾਵੇਂ ਕਿ ਇਹ ਚੀਜ਼ ਸਾਬਤ ਹੋ ਗਈ ਕਿ ਬਲਾਤਕਾਰ ਹੋਇਆ ਏ, ਰੇਪ ਹੋਇਆ ਏ। ਹੁਣ ਇੱਥੇ ਰੇਪ ਦਾ ਕੀ ਮਤਲਬ ਹੈ? ਰੇਪ ਜਿਹੜਾ ਹੈ, ਜੇਕਰ 18 ਸਾਲ ਤੋਂ ਛੋਟਾ ਲੜਕਾ ਹੈ ਜਾਂ ਲੜਕੀ ਹੈ, ਉਸਦੀ ਅਪਰੂਵਲ, ਭਾਵੇਂ ਕਿ ਉਸਦੀ ਕੰਸੈਂਟ, ਉਸਦੀ ਸਹਿਮਤੀ ਲੈ ਵੀ ਲਈ ਗਈ ਹੋਵੇ, ਭਾਵੇਂ ਕਿ ਇਹ ਜਿਹੜਾ ਕਰੰਟ ਮੁੱਦਾ ਹੈ, ਇਸ ਦੇ ਵਿੱਚ ਤਾਂ ਲੜਕੀ ਜਿਹੜੀ ਸੀ ਉਹ 13-14 ਸਾਲ ਦੀ ਲੜਕੀ ਤੇ ਉਸਦਾ ਵਿਆਹ ਹੁੰਦਾ ਹੈ 25 ਸਾਲ ਦੇ ਲੜਕੇ ਦੇ ਨਾਲ, ਤੇ ਹੁਣ 24-25 ਸਾਲ ਦਾ ਲੜਕਾ ਹੈ ਤੇ 13-14 ਸਾਲ ਦੀ ਲੜਕੀ ਜਿਹੜੀ ਹੈ, ਤਾਂ ਉਹਨਾਂ ਦਾ ਵਿਆਹ ਜਦੋਂ ਹੁੰਦਾ ਤਾਂ ਵਿਆਹ ਤੋਂ ਬਾਅਦ ਉਹਨਾਂ ਦੇ ਵਿਚਕਾਰ ਸੰਬੰਧ ਬਣਦੇ ਨੇ ਤੇ ਉਸ ਤੋਂ ਬਾਅਦ ਇੱਕ ਬੱਚੀ ਦਾ ਜਨਮ ਵੀ ਹੁੰਦਾ ਹੈ। ਪਰ ਸਹਿਮਤੀ ਹੈ, ਇਸ ਦੇ ਵਿੱਚੋਂ ਕੋਈ ਦੋ ਰਾਏ ਨਹੀਂ, ਕਿਉਂਕਿ ਲੜਕੀ ਨੇ ਵਾਰ-ਵਾਰ ਜਿਹੜਾ ਹੈ ਉਹ ਕਾਨੂੰਨ ਦੇ ਵਿੱਚ, ਅਦਾਲਤ ਦੇ ਸਾਹਮਣੇ, ਥਾਣੇ ਦੇ ਸਾਹਮਣੇ ਵਾਰ-ਵਾਰ ਆਖਿਆ ਹੈ ਕਿ ਮੇਰੇ ਇਹ ਪਤੀ ਪਰਮੇਸ਼ਰ ਨੇ, ਮੇਰਾ ਇਹ ਪਤੀ ਹੈ ਤੇ ਮੈਂ ਵਿਆਹ ਜਿਹੜਾ ਹੈ ਇਸ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਕਰਵਾਇਆ ਹੈ। ਇਸ ਦੇ ਬਾਵਜੂਦ ਜਿਹੜਾ ਕਾਨੂੰਨ ਕਹਿੰਦਾ ਹੈ ਕਿ 18 ਸਾਲ ਤੋਂ ਜੇ ਛੋਟੀ ਲੜਕੀ ਹੈ ਤਾਂ ਫਿਰ ਉਸ ਦੇ ਨਾਲ ਸੰਬੰਧ ਜਦੋਂ ਬਣਾਏ ਗਏ ਆ ਤਾਂ ਉਹ ਰੇਪ ਹੀ ਹਨ। ਤਾਂ ਪਹਿਲੀ ਗੱਲ ਇਸ ਦੇ ਵਿੱਚ ਕੀ ਹੋਇਆ ਕਿ ਰੇਪ ਪ੍ਰੂਵ ਹੋ ਗਿਆ, ਸਾਬਤ ਹੋ ਗਿਆ। ਦੂਸਰਾ, ਲੜਕੀ ਨੇ ਇਹ ਕਿਹਾ, ਕਹਿੰਦੀ ਕਿ ਮੈਂ ਇਸ ਘਟਨਾਕ੍ਰਮ ਦੀ ਪੀੜਤ ਨਹੀਂ, ਸਗੋਂ ਦੀ ਜਿਸ ਤਰੀਕੇ ਦੇ ਨਾਲ ਪਰ ਜਿਹੜਾ ਕਾਨੂੰਨੀ ਪ੍ਰਣਾਲੀ ਹੈ ਜਾਂ ਪੁਲਿਸ ਹੈ ਜਾਂ ਪੁਲਿਸ ਕਸਟਡੀ, ਜੁਡੀਸ਼ਰੀ ਨੇ ਜਿਸ ਤਰੀਕੇ ਦੇ ਨਾਲ ਮੇਰੇ ਨਾਲ ਜਿਵੇਂ ਕੀਤਾ ਹੈ, ਮੈਂ ਉਸ ਤੋਂ ਵੱਧ ਪੀੜਤ ਹਾਂ। ਮਤਲਬ ਜਿਸ ਨੂੰ ਕਾਨੂੰਨ ਜਿਹੜਾ ਹੈ ਦੋਸ਼ੀ ਮੰਨਦਾ ਹੈ, ਉਸ ਨੂੰ ਪੀੜਤ ਜਿਹੜੀ ਹੈ ਉਹ ਉਸ ਨੂੰ ਬਰੀ ਕਰ ਰਹੀ ਹੈ, ਉਸ ਨੂੰ ਉਹ ਨਿਰਦੋਸ਼, ਉਸ ਨੂੰ ਮਾਸੂਮ ਕਰਾਰ ਦੇ ਰਹੀ ਹੈ ਅਤੇ ਉੱਤੋਂ ਦੀ ਕਹਿ ਰਹੀ ਹੈ ਕਿ ਜਿਹੜੀ ਜੁਡੀਸ਼ਰੀ ਹੈ ਜਾਂ ਜਿਹੜਾ ਕਾਨੂੰਨ ਹੈ ਤੇ ਜਾਂ ਜਿਹੜਾ ਪੁਲਿਸ ਹੈ ਜਾਂ ਪੁਲਿਸ ਪ੍ਰਣਾਲੀ ਹੈ ਜਾਂ ਇਹ ਸਮੁੱਚਾ ਜਿਹੜਾ ਨਿਆਂ ਤੰਤਰ, ਪੁਲਿਸ ਤੰਤਰ ਹੈ, ਉਸ ਤੋਂ ਮੈਂ ਵੱਧ ਦੁਖੀ ਹੋਈ ਹਾਂ। ਤੀਸਰੀ ਗੱਲ ਉਸਨੇ ਇਹ ਆਖਿਆ ਕਿ ਜਿਹੜਾ ਦੋਸ਼ੀ ਹੈ, ਜਿਹੜਾ ਉਸਦਾ ਪਤੀ ਹੈ, ਉਸ ਨੂੰ ਮਾਫ ਕੀਤਾ ਜਾਵੇ, ਉਸ ਨੂੰ ਛੱਡਿਆ ਜਾਵੇ, ਉਸ ਨੂੰ ਬਰੀ ਕੀਤਾ ਜਾਵੇ। ਇਹ ਉਸਨੇ ਆਖਿਆ, ਲੜਕੀ ਨੇ ਜਿਹੜੀ ਹੈ ਅਰਜ਼ੋਈ, ਜਿਹੜੀ ਮਾਨਯੋਗ ਅਦਾਲਤ ਦੇ ਸਾਹਮਣੇ ਜਿਹੜੀ ਅਰਜ਼ ਕੀਤੀ, ਜਿਹੜੀ ਅਰਜ਼ ਜੋਦੜੀ ਕੀਤੀ, ਗੁਜ਼ਾਰਿਸ਼ ਕੀਤੀ, ਬੇਨਤੀ ਕੀਤੀ।
ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਰੇਅਰ, ਦੁਰਲੱਭ ਜਿਹੜਾ ਇੱਕ ਅਨੁਛੇਦ ਹੈ 142, ਉਸ ਦੀ ਵਰਤੋਂ ਕੀਤੀ। ਹੁਣ ਆਪਾਂ ਦੇਖੀਏ ਕਿ ਇਹਦੇ 'ਚ ਹੋਇਆ ਕੀ ਸੀ। ਹੁਣ ਆਪਾਂ ਨੂੰ ਇਹ ਪਤਾ ਹੈ ਕਿ ਸੰਵਿਧਾਨ ਦੀ ਜਿਹੜੀ ਅਨੁਛੇਦ 21ਵਾਂ ਅਨੁਛੇਦ ਹੈ, ਰਾਈਟ ਟੂ ਲਾਈਫ ਹੈ, right to privacy of adolescents ਹੈ। ਤਾਂ ਇਹ ਚੀਜ਼ ਜਿਹੜੀ ਹੈ, ਤਾਂ ਸੰਵਿਧਾਨ ਨੇ ਇਹ ਚੀਜ਼ ਲਿਖਿਆ ਹੈ ਕਿ ਕੋਈ ਵੀ ਬੰਦੇ ਨੂੰ ਜ਼ਿੰਦਗੀ ਜਿਉਣ ਦਾ, ਡਿਗਨਿਟੀ ਨਾਲ, ਪੂਰੀ ਸ਼ਾਨ ਦੇ ਨਾਲ, ਅਣਖ ਨਾਲ ਜ਼ਿੰਦਗੀ ਜਿਉਣ ਦਾ ਅਤੇ ਜਿਹੜੀ ਉਸਦੀ ਪ੍ਰਾਈਵੇਸੀ ਆ ਉਸ ਨੂੰ ਵੀ ਬਰਕਰਾਰ ਰੱਖਣ ਦਾ ਜਿਹੜਾ ਉਸ ਨੂੰ ਅਧਿਕਾਰ ਹੈ। ਇਸ ਜਿਹੜੀ ਲੈਂਡਮਾਰਕ ਜੱਜਮੈਂਟ ਦੇ ਵਿੱਚ ਦੋ ਮਾਨਯੋਗ ਜੱਜ ਸਨ। ਇੱਕ ਜਿਹੜੇ ਸਨ ਉਹ ਜਸਟਿਸ ਅਭੇ ਓਕਾ ਤੇ ਦੂਸਰੇ ਜਸਟਿਸ ਉਜਲ ਭੁਯਾਨ। ਤਾਂ ਇਹ ਦੋ ਜੱਜ ਹਨ ਜਿਨ੍ਹਾਂ ਨੇ ਜਿਹੜੀ ਇਹ ਲੈਂਡਮਾਰਕ ਜੱਜਮੈਂਟ ਦਿੱਤੀ ਹੈ। ਮਾਨਯੋਗ ਸੁਪਰੀਮ ਕੋਰਟ ਦੇ ਸ਼ਬਦ ਧਿਆਨ ਦੇਣ ਵਾਲੇ ਹੈ। ਉਹਨੇ ਕੀ ਆਖਿਆ? Society judged her. ਉਹ ਲੜਕੀ ਜਿਹੜੀ ਹੈ, ਜਿਸ ਲੜਕੀ ਦੇ ਨਾਲ ਜਿਹੜਾ ਇਹ ਧੱਕਾ ਹੋਇਆ, ਜੇ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹ ਧੱਕਾ ਹੈ, ਤਾਂ ਜਿਸ ਲੜਕੀ ਦੇ ਨਾਲ ਹੋਇਆ, ਤਾਂ ਉਸਨੇ ਉਸ ਦੇ ਬਾਰੇ ਮਾਨਯੋਗ ਸੁਪਰੀਮ ਕੋਰਟ ਨੇ ਕੀ ਆਖਿਆ ਕਿ ਸੁਸਾਇਟੀ ਜੱਜਡ ਹਰ, ਕਿ ਸੁਸਾਇਟੀ ਨੇ ਉਸ ਨੂੰ ਜੱਜ ਕੀਤਾ। Legal system failed her. Legal system ਹੈ ਉਸਨੇ ਉਹ ਇਸ ਦੇ ਸਾਹਮਣੇ ਅਸਫਲ ਹੋਇਆ। Her own family abandoned her. ਅਤੇ ਉਸਦੇ ਆਪਣੇ ਪਰਿਵਾਰ ਨੇ ਉਸ ਨੂੰ ਛੱਡ ਦਿੱਤਾ, ਉਸ ਨੂੰ ਅਬੈਂਡਨ ਕਰ ਦਿੱਤਾ। 12-13 ਸਾਲ ਦੀ ਲੜਕੀ ਤੇ ਮੈਰਿਜ ਹੁੰਦੀ ਹੈ ਉਹਦੀ ਟੈਂਪਲ ਦੇ ਵਿੱਚ, ਇੱਕ ਮੰਦਿਰ ਦੇ ਵਿੱਚ, ਇੱਕ ਪਵਿੱਤਰ ਜਿਹੜਾ ਮੰਦਿਰ ਹੈ ਉਸ ਦੇ ਵਿੱਚ ਉਸ ਦਾ ਜਿਹੜਾ ਹੈ ਵਿਆਹ ਹੁੰਦਾ ਹੈ, ਸ਼ਾਦੀ ਹੁੰਦੀ ਹੈ। ਤਾਂ ਉਸ ਦੇ ਵਿੱਚ ਜਿਹੜੇ ਹਨ ਜਿਹਨੂੰ ਸੱਤ ਫੇਰੇ ਕਹਿੰਦੇ ਹਨ, ਤਾਂ ਉਹ ਵਿਆਹ ਜਿਹੜਾ ਹੈ ਲੜਕੀ ਦਾ ਹੋ ਜਾਂਦਾ ਹੈ 25 ਸਾਲ ਦੇ ਲੜਕੇ ਦੇ ਨਾਲ। ਆਪਣੇ ਹਸਬੈਂਡ ਦੇ ਕੋਲ, ਆਪਣੇ ਪਤੀ ਦੇ ਕੋਲੇ, ਆਪਣੇ ਸਹੁਰੇ ਘਰ ਉਹ ਲੜਕੀ ਚਲੀ ਜਾਂਦੀ ਹੈ। ਵਾਪਸ ਆਉਣ ਤੋਂ ਉਹ ਲੜਕੀ ਜਿਹੜੀ ਹੈ ਇਨਕਾਰ ਕਰ ਦਿੰਦੀ ਹੈ, ਭਾਵੇਂ ਕਿ ਜਿਹੜੀ ਲੜਕੀ ਹੈ ਉਸਦੇ ਮਾਪੇ ਇਸ ਵਿਆਹ ਤੋਂ ਖੁਸ਼ ਨਹੀਂ ਸਨ ਅਤੇ ਉਹ ਥਾਣੇ ਜਾਂਦੇ ਨੇ। ਮਦਰ ਥਾਣੇ ਜਾ ਕੇ ਮੁਕੱਦਮਾ ਦਰਜ ਕਰਦੀ ਹੈ, FIR ਦਰਜ ਕਰਵਾਉਂਦੀ ਹੈ ਅੰਡਰ POCSO ਐਕਟ। ਫਿਰ ਉਹ ਸ਼ੀ ਗੋਜ਼ ਬੈਕ, ਫਿਰ ਉਹ ਵਾਪਸ ਜਾਂਦੀ ਹੈ, ਵਾਪਸ ਆਪਦੇ ਘਰ, ਆਪਦੇ ਸਹੁਰੇ ਪਰਿਵਾਰ ਚਲੀ ਜਾਂਦੀ ਹੈ, ਆਪਣੀ ਪਤੀ ਨਾਲ ਰਹਿਣ ਲੱਗਦੀ ਹੈ। ਜਦੋਂ ਉਸਦੀ ਮਾਂ ਇਤਰਾਜ਼ ਕਰਦੀ ਹੈ, ਉਸਦੇ ਮਾਪੇ ਇਤਰਾਜ਼ ਕਰਦੇ ਆ, ਉਸ ਲੜਕੀ ਨੂੰ ਘਰੋਂ ਚੱਕ ਕੇ, ਆਪਦੇ ਸਹੁਰੇ ਘਰੋਂ ਲੈ ਜਾਂਦੇ ਆ ਚੱਕ ਕੇ। ਤੇ ਉਸ ਤੋਂ ਬਾਅਦ ਲੜਕੀ ਜਿਹੜੀ ਆ ਉੱਥੇ ਰਹਿਣ ਤਾਂ ਲੱਗ ਜਾਂਦੀ ਹੈ, ਪਰ ਉੱਥੇ ਸਮਾਜ, ਉਸਦਾ ਪਰਿਵਾਰ, ਉਸਦੇ ਮਾਪੇ, ਇੱਥੋਂ ਤੱਕ ਕਿ ਸਕੂਲ ਸਾਰੇ ਉਸ ਨੂੰ ਚਿੜਾਉਂਦੇ ਨੇ। ਉਸਦਾ ਜਿਹੜਾ ਹੈ ਉਸਦਾ ਇੱਕ ਚਰਿੱਤਰ ਹਰਨ ਹੁੰਦਾ ਹੈ। ਤਾਂ ਉਸਦਾ ਇੱਕ ਪਤੀ ਤਾਂ ਉਸਦਾ ਜਿਹੜਾ ਹੈ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਧੱਕ ਦਿੱਤਾ ਗਿਆ ਹੈ, ਤੇ ਹੁਣ ਲੜਕੀ ਜਿਹੜੀ ਆ ਉਹ ਵੀ ਆਮ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਅਪਰਾਧੀ, ਇੱਕ ਦੋਸ਼ੀ ਤੇ ਇੱਕ ਮਾੜੀ ਸਮਝੀ ਜਾਂਦੀ ਹੈ। ਤਾਂ ਇੱਥੇ ਜਿਹੜਾ ਹੈ ਉਹ ਸਕੂਲ ਵੀ ਜਾਂਦੀ ਹੈ ਤਾਂ ਸਕੂਲ ਦੇ ਵਿੱਚ ਵੀ ਅਧਿਆਪਕ, ਨਾਲ ਦੇ ਬੱਚੇ ਜਿਹੜੇ ਹਨ, ਸਾਰੇ ਜਿਹੜੇ ਹਨ ਉਸਦਾ ਚਿੜਾਉਂਦੇ ਨੇ, ਉਸਦਾ ਮਜ਼ਾਕ ਉਡਾਉਂਦੇ ਨੇ। ਤਾਂ ਪਰਿਵਾਰ, ਸਮਾਜ ਤੇ ਸਕੂਲ ਤਿੰਨੇ ਇੱਥੇ ਦੋਸ਼ੀ ਬਣਦੇ ਨੇ। ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਕਿਉਂ ਆਖਿਆ ਤੇ ਕਿਵੇਂ ਆਖਿਆ, ਇਹ ਆਪਾਂ ਸਮਝੀਏ। ਪੁਲਿਸ ਨੇ ਲੜਕੇ ਨੂੰ ਅਰੈਸਟ ਕਰ ਲਿਆ। ਹੁਣ ਲੋਕਲ ਕੋਰਟ, ਜਿਹੜੀ ਸਥਾਨਕ ਮਾਨਯੋਗ ਅਦਾਲਤ ਹੈ, ਉਹ ਉਸ ਲੜਕੇ ਨੂੰ 20 ਸਾਲ ਦੀ ਸਜ਼ਾ ਦਿੰਦੀ ਹੈ, ਨਾਲ ਫਾਈਨ ਵੀ, ਜੁਰਮਾਨਾ ਵੀ ਲਗਾਉਂਦੀ ਹੈ। ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ ਇਸ ਤੋਂ ਬਾਅਦ ਕੇਸ ਜਿਹੜਾ ਹੈ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਂਦਾ ਹੈ, ਉੱਚ ਅਦਾਲਤ ਵਿੱਚ। ਮਾਨਯੋਗ ਉੱਚ ਅਦਾਲਤ ਦੇ ਵਿੱਚੋਂ ਜਿਹੜੀ ਚੀਜ਼ ਕਹੀ ਜਾਂਦੀ ਹੈ, ਉਹ ਤੁਸੀਂ ਵੀ ਸੁਣੀ ਹੋਵੇਗੀ। ਮਾਨਯੋਗ ਉੱਚ ਅਦਾਲਤ ਨੇ ਕੀ ਆਖਿਆ ਕਿ ਜਿਹੜੀਆਂ ਅਡੋਲੈਸੈਂਟ ਗਰਲਜ਼ ਨੇ, ਉਹਨਾਂ ਨੂੰ ਆਪਣੀਆਂ ਜਿਹੜੀਆਂ ਸੈਕਸੁਅਲ ਡਿਜ਼ਾਇਰਸ ਨੇ, ਉਹਨਾਂ ਨੂੰ ਕੰਟਰੋਲ ਵਿੱਚ ਰੱਖਣਾ ਚਾਹੀਦਾ ਹੈ। The adolescent girls should control their sexual desires. ਇਹ ਗੱਲ ਜਦੋਂ ਮੀਡੀਆ ਵਿੱਚ ਆਈ, ਜਨ ਸੰਚਾਰ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚੀ ਅਤੇ ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਹੁੰਚੀ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਇਸ ਦਾ ਕੋਗਨੀਜੈਂਸ ਲਿਆ, ਸੂ ਮੋਟੋ ਆਪਣੇ ਆਪ ਇਹ ਕੇਸ ਉਹਨਾਂ ਨੇ ਆਪਣੇ ਕੋਲ ਬੁਲਾ ਲਿਆ ਤੇ ਉਸਨੇ ਕਿਹਾ ਕਿ ਅਜਿਹਾ ਜਿਹੜਾ ਹੈ ਕਹਿਣਾ, ਮੋਰਲ ਪੁਲਿਸਿੰਗ ਕਰਨੀ ਜਿਹੜੀ ਹੈ, ਇਹ ਬਹੁਤ ਗਲਤ ਹੈ, ਇਹ ਅਨਵਾਰੰਟਡ ਹੈ। ਅਜਿਹਾ ਜਿਹੜਾ ਹੈ ਉਹ ਮਾਨਯੋਗ ਜੱਜਾਂ ਦੇ ਮੂੰਹੋਂ ਅਜਿਹਾ ਕਿਹਾ ਜਾਣਾ ਜਿਹੜਾ ਹੈ ਉਹ ਸਹੀ ਨਹੀਂ। ਤੇ ਫਿਰ ਮਾਨਯੋਗ ਸੁਪਰੀਮ ਕੋਰਟ ਨੇ ਜਦੋਂ ਇਹ ਮਸਲਾ ਜਿਹੜਾ ਸੂ ਮੋਟੋ ਕੋਗਨੀਜੈਂਸ ਵਿੱਚ ਲੈ ਲਿਆ, ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜਾ ਸੰਵਿਧਾਨ ਦੀ ਧਾਰਾ, ਸੰਵਿਧਾਨ ਦਾ ਅਨੁਛੇਦ 21 ਆ, ਉਹ ਕੀ ਕਹਿੰਦਾ ਏ ਕਿ ਰਾਈਟ ਟੂ ਡਿਗਨਿਟੀ ਹੈ। ਤੇ ਇਹ ਕਹਿ ਕੇ ਉਹਨਾਂ ਨੇ ਇੱਕ ਨਾ ਕਮੇਟੀ ਬਿਠਾਈ, ਜਿਸ ਕਮੇਟੀ ਦੇ ਵਿੱਚ ਇੱਕ ਕਲੀਨੀਕਲ ਸਾਈਕੋਲੋਜਿਸਟ ਸੀ, ਇੱਕ ਸੋਸ਼ਲ ਸਾਇੰਟਿਸਟ ਸੀ ਤੇ ਇੱਕ ਚਾਈਲਡ ਵੈਲਫੇਅਰ ਆਫੀਸਰ ਸੀ। ਤਾਂ ਇਹ ਤਿੰਨ ਮੈਂਬਰ ਕਮੇਟੀ ਬਣਦੀ ਹੈ। ਇਹਨਾਂ ਮੈਂਬਰਾਂ ਨੂੰ ਆਖਿਆ ਜਾਂਦਾ ਕਿ ਇਹ ਕੇਸ ਧਿਆਨ ਦੇ ਨਾਲ ਪੜ੍ਹੋ, ਵਾਚੋ, ਇਸ ਲੜਕੀ ਦਾ, ਇਸ ਬੱਚੇ ਦਾ, ਇਸ ਲੜਕੇ ਦਾ, ਜਿਹੜਾ 25 ਸਾਲ ਦਾ ਲੜਕਾ ਹੈ, ਉਹਨਾਂ ਦੇ ਪਰਿਵਾਰ ਦੇ ਹਾਲਤ, ਇਹ ਮਨੋਵਿਗਿਆਨ ਇਸ ਵਿੱਚ ਕੀ ਕਹਿੰਦਾ ਹੈ, ਸਮਾਜ ਸ਼ਾਸਤਰ ਕੀ ਕਹਿੰਦਾ ਹੈ, ਸਮਾਜ ਵਿਗਿਆਨ ਕੀ ਕਹਿੰਦਾ ਹੈ, ਕਾਨੂੰਨ ਕੀ ਕਹਿੰਦਾ ਹੈ, ਬਾਲ ਮਨੋਵਿਗਿਆਨ ਕੀ ਕਹਿੰਦਾ ਹੈ, ਇਹਨਾਂ ਚੀਜ਼ਾਂ ਨੂੰ ਧਿਆਨ ਨਾਲ ਦੇਖ ਕੇ ਇੱਕ ਰਿਪੋਰਟ ਦਿੱਤੀ ਜਾਵੇ। ਮਾਨਯੋਗ ਜਿਹੜੀ ਕਮੇਟੀ ਬਣਦੀ ਹੈ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਉੱਤੇ, ਉਸ ਦੇ ਵੱਲੋਂ ਜਿਹੜੀ ਰਿਪੋਰਟ, ਮੁੱਢਲੀ ਰਿਪੋਰਟ 1 ਮਹੀਨੇ ਦੇ ਅੰਦਰ ਅੰਦਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ 3 ਮਹੀਨੇ ਦੇ ਅੰਦਰ ਅੰਦਰ ਜਿਹੜੀ ਫਾਈਨਲ ਰਿਪੋਰਟ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਕਹੀਆਂ, ਉਹਨਾਂ ਨੇ ਕਿਹਾ ਕਿ ਲੜਕੀ ਦਾ ਕਸੂਰ ਕੀ ਹੈ। ਪੀੜਤ ਲੜਕੀ ਨੂੰ ਅਸੀਂ ਮੰਨਦੇ ਹਾਂ ਕਿ ਲੜਕੀ ਨਾਲ ਧੱਕਾ ਹੋਇਆ ਤੇ ਲੜਕੀ ਨੇ ਇੱਕ ਹੋਰ ਲੜਕੀ ਹੈ, ਉਸਦੇ ਇੱਕ ਹੋਰ ਬੱਚੀ ਹੈ, ਬੇਟੀ ਹੈ, ਤੇ ਜੇ ਕਾਨੂੰਨ ਦੋਸ਼ੀ ਜਿਸ ਨੂੰ ਮੰਨਦਾ ਹੈ, ਜਿਸ ਨੂੰ ਸਜ਼ਾ ਦੇ ਦਿੰਦਾ ਹੈ, ਲੜਕੀ ਜਿੰਨਾ ਥੋੜਾ ਬਹੁਤਾ ਜ਼ਿੰਦਗੀ ਜਿਉਣ ਦਾ ਉਸਦੇ ਕੋਲੇ ਅਧਿਕਾਰ ਆ, ਉਹ ਵੀ ਖੋਹਿਆ ਜਾਵੇਗਾ। ਮਾਨਯੋਗ ਸੁਪਰੀਮ ਕੋਰਟ ਨੇ ਇਸ ਗੱਲ ਨੂੰ ਧਿਆਨ ਨਾਲ ਸੁਣਿਆ। ਹੁਣ ਇੱਥੇ ਦੁਚਿੱਤੀ ਬਣਦੀ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਕਿ 25 ਸਾਲ ਦਾ ਲੜਕਾ ਵਰਗਲਾ ਕੇ ਲੈ ਗਿਆ ਇੱਕ 12 ਸਾਲ ਦੀ ਕੁੜੀ ਨੂੰ, ਉਸ ਦੇ ਨਾਲ ਵਿਆਹ ਕਰਾ ਲਿਆ, ਉਸ ਦੇ ਨਾਲ ਘਰ ਦੇ ਵਿੱਚ ਜਾ ਕੇ ਉਸਨੇ ਸਰੀਰਕ ਸੰਬੰਧ ਬਣਾਏ। ਇਹ ਚੀਜ਼ ਜਿਹੜੀ ਆ ਉਹ ਧੱਕਾ ਕੀਤਾ ਲੜਕੇ ਨੇ, ਵਰਗਲਾ ਲਿਆ, ਕਿਉਂਕਿ ਕਾਨੂੰਨ ਮੰਨਦਾ ਹੈ ਕਿ 18 ਸਾਲ ਤੋਂ ਜੇ ਛੋਟੀ ਹੈ ਲੜਕੀ ਤਾਂ ਉਹ ਸੋਚ ਨਹੀਂ ਸਕਦੀ ਇੰਨਾ, ਤੇ ਉਹਦਾ ਦਿਮਾਗ ਇੰਨਾ ਹੈ ਨਹੀਂ ਕਿ ਉਹ ਮੈਚੁਰ ਇੱਕ ਫੈਸਲਾ ਲੈ ਸਕੇ। ਪਰ ਇੱਥੇ ਲੜਕੀ ਦੀ ਜ਼ਿੰਦਗੀ ਦਾ ਸਵਾਲ ਆ ਗਿਆ, ਇੱਕ ਲੜਕੀ ਦੀ। ਹੁਣ ਇੱਥੇ ਦੋ ਪਾਸੇ ਹੈ, ਇੱਕ ਪਾਸੇ ਕਾਨੂੰਨ ਹੈ, ਇੱਕ ਪਾਸੇ ਲੜਕੀ ਦੀ ਜ਼ਿੰਦਗੀ ਹੈ। ਤਾਂ ਇੱਕ ਪਾਸੇ ਲੜਕੀ ਪੀੜਤ ਹੈ ਤੇ ਦੂਜੇ ਪਾਸੇ ਜੇ ਲੜਕੇ ਨੂੰ ਸਜ਼ਾ ਦਿੰਦੀ ਹੈ ਤਾਂ ਲੜਕਾ। ਸੁਪਰੀਮ ਕੋਰਟ ਨੇ ਕੀ ਸੋਚਿਆ ਜਾਂ ਜਿਹੜੀ ਉਹ ਕਮੇਟੀ ਬਣਾਈ, ਉਹਨਾਂ ਦਾ ਕਹਿਣਾ ਸੀ ਕਿ ਉਹ ਲੜਕਾ ਇੱਕੋ ਇੱਕ ਜਿਹੜਾ ਬੰਦਾ ਹੈ ਜਿਹੜਾ ਇਸ ਨੂੰ ਸਮਾਜ ਵਿੱਚ ਇੱਕ ਮਾਣ ਵਾਲੀ ਜ਼ਿੰਦਗੀ, ਇੱਕ ਅਣਖ ਵਾਲੀ ਜਿਹੜੀ ਜੀਵਨ ਹੈ, ਜਿਹੜਾ ਲਾਈਫ ਹੈ, ਉਹ ਦੇ ਸਕਦਾ ਹੈ, ਤੇ ਉਹਨੂੰ ਤੁਸੀਂ ਫੜ ਕੇ ਜੇਲ੍ਹ ਦੇ ਵਿੱਚ 20 ਸਾਲ ਦੇ ਲਈ ਬੰਦ ਕਰ ਦੇਵੋਗੇ। ਜਿਸ ਨੂੰ ਤੁਸੀਂ ਜਿਸ ਨਾਲ ਨਿਆਂ ਕਰਨਾ ਹੈ ਉਸ ਦੇ ਨਾਲ ਨਿਆਂ ਨਹੀਂ ਹੋਵੇਗਾ। ਇਹ ਸਵਾਲ ਜਿਹੜਾ ਹੈ ਉਹ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ, ਮਾਨਯੋਗ ਸੁਪਰੀਮ ਕੋਰਟ ਦੀਆਂ ਨਜ਼ਰਾਂ ਦੇ ਵਿੱਚ ਲਟਕਦਾ ਪਿਆ ਸੀ। ਲੜਕੀ ਪ੍ਰੈਗਨੈਂਟ ਹੁੰਦੀ ਹੈ, ਗਰਭਵਤੀ ਹੁੰਦੀ ਹੈ, ਉਸਦੇ ਇੱਕ ਬੇਟੀ ਹੁੰਦੀ ਹੈ। 14 ਸਾਲ ਦੀ ਉਮਰ ਦੇ ਵਿੱਚ ਇੱਕ ਲੜਕੀ ਮਾਂ ਬਣ ਜਾਂਦੀ ਹੈ ਤੇ ਜਿਹੜਾ ਉਸਦਾ ਪਤੀ ਹੈ ਉਸ ਦੀ ਹਾਲਤ ਦੇਖੋ, ਉਹ ਇੱਕ ਡੇਲੀ ਵੇਜਰ ਹੈ, ਇੱਕ ਮਜ਼ਦੂਰ ਹੈ ਜਿਹੜਾ ਦਿਹਾੜੀਦਾਰ ਹੈ। ਤੇ ਦੂਸਰਾ ਜਿਹੜਾ ਹੈ ਉਹ ਜਿਸ ਪਰਿਵਾਰ ਦੇ ਵਿੱਚ ਹੈ, ਉਸ ਜਾਂ ਲੜਕੀ ਦਾ ਸਾਰਾ ਪਰਿਵਾਰ ਕਹਿ ਲਵੋ ਜਾਂ ਉਹ ਲੜਕਾ ਜਿਹੜਾ ਉਸਦਾ ਪਰਿਵਾਰ ਦੇਖੋ ਇੰਨਾ ਗਰੀਬ ਹੈ ਕਿ ਜਿਹੜਾ ਘਰ ਹੈ, ਘਰ ਦੀ ਚਾਰ ਦੀਵਾਰੀ ਹੈ, ਪਰ ਜਿਹੜੀ ਉਸਦੀ ਛੱਤ ਹੈ ਉਹ ਜਿਹਨੂੰ ਪੰਜਾਬੀ ਦੇ ਵਿੱਚ ਅਸੀਂ ਕਹਿ ਦਿੰਦੇ ਆ ਤਰਪਾਲ ਕਹਿ ਦਿੰਦੇ ਆ, ਤਾਂ ਉਹ ਟਰਪੋਲੀਨ ਦੀ ਜਿਹੜੀ ਉਹਨਾਂ ਦੀ ਛੱਤ ਬਣੀ ਹੋਈ ਹੈ। ਮੀਂਹ ਪੈਂਦਾ ਤਾਂ ਜਿਹੜਾ ਇਹ ਘਰ ਦੇ ਵਿੱਚ ਪਾਣੀ ਜਿਹੜਾ ਇਹ ਖੜ ਜਾਂਦਾ ਏ, ਛੱਤ ਸਿਰ ਤੇ ਹੈ ਨਹੀਂ ਉਹਨਾਂ ਦੇ, ਤਰਪਾਲ ਪਾਈ ਹੋਈ ਹੈ। ਫੈਮਿਲੀ ਜਿਹੜਾ ਹੈ ਲੜਕੀ ਨੂੰ ਫੈਮਿਲੀ, ਸਮਾਜ, ਸਕੂਲ ਸਾਰੇ ਜਿਹੜੇ ਹਨ ਡਿਜ਼ਰਟ ਕਰ ਦਿੰਦੇ ਹਨ। ਕੌਣ ਬਚਾ ਸਕਦਾ? ਪਰਿਵਾਰ, ਉਹ ਲੜਕੇ ਦਾ ਪਰਿਵਾਰ ਤੇ ਉਹ ਲੜਕਾ ਬਚਾ ਸਕਦਾ ਹੈ। ਤੇ ਉਸ ਦਾ ਉਹ ਇੰਨਾ ਗਰੀਬ ਹੈ ਕਿ ਉਹਨਾਂ ਦੇ ਘਰ ਖਾਣ ਦੇ ਲਈ, ਖਾਣ ਪੀਣ ਦੇ ਲਈ ਰਸਦ ਜਿਹੜੀ ਹੈ ਨਹੀਂ ਹੈ, ਵਧੀਆ ਚੰਗਾ ਖਾਣਾ ਪੀਣਾ ਜਿਹੜਾ ਹੈ ਉਹ ਨਹੀਂ ਹੈ ਤੇ ਪੈਸੇ ਨਹੀਂ ਹੈਗੇ, ਇਸ ਕਰਕੇ ਉਹ ਸਿੱਖਿਆ ਵੀ ਨਹੀਂ ਹਾਸਲ ਕਰ ਸਕਦੇ। ਇੱਥੇ ਸੁਪਰੀਮ ਕੋਰਟ ਜਿਹੜੀ ਆ ਉਹ ਫਿਰ ਧਿਆਨ ਦੇ ਨਾਲ ਦੇਖਦੀ ਆ, ਸੋਚਦੀ ਆ, ਉਹ ਕਹਿੰਦੀ ਵੀ ਜਿਹੜਾ ਹਸਬੈਂਡ ਹੈ ਉਸ ਲੜਕੀ ਦਾ, ਉਸ ਨੂੰ ਸਜ਼ਾ ਦੇਣ ਦੇ ਨਾਲ ਲੜਕੀ ਨੂੰ ਤੇ ਉਸ ਦੀ ਲੜਕੀ ਨੂੰ ਸਜ਼ਾ ਮਿਲੇਗੀ ਤੇ ਇਹ ਇਸ ਦਾ ਬਚਾਓ ਤਾਂ ਹੀ ਹੋਵੇਗਾ ਜੇਕਰ ਲੜਕੇ ਨੂੰ ਬਰੀ ਕਰ ਦਿੱਤਾ ਜਾਵੇ। ਤਾਂ ਸੰਵਿਧਾਨਿਕ ਹੱਕ ਜਿਹੜਾ ਹੈ ਮਾਨਯੋਗ ਸੁਪਰੀਮ ਕੋਰਟ ਨੇ 142 ਦੇ ਅੰਦਰ ਆਪਣੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਹੋਇਆਂ ਲੜਕੇ ਨੂੰ ਬਰੀ ਕਰ ਦਿੱਤਾ। ਹੁਣ 142 ਕੀ ਕਹਿੰਦਾ ਏ? 142 ਸੰਵਿਧਾਨ ਦਾ ਅਨੁਛੇਦ ਆ, ਉਹ ਕਹਿੰਦਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੇ ਕੋਲ ਇਹ ਤਾਕਤ ਹੈ, ਉਹ ਜੇਕਰ ਚਾਹੇ, ਜੇਕਰ ਉਹਨੂੰ ਲੱਗੇ ਕਿ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਗੈਪ ਹੈ, ਤਾਂ ਫੇਰ ਉਹ ਆਪਣਾ ਫੈਸਲਾ ਉਸ ਉਸ ਕਾਨੂੰਨ ਤੋਂ ਉੱਤੇ ਜਾ ਕੇ ਵੀ, ਆਪਣੀ ਡਿਸਕ੍ਰੀਸ਼ਨ ਵਰਤ ਕੇ ਵੀ ਉਹ ਫੈਸਲਾ ਦੇ ਸਕਦਾ ਹੈ। ਕਦੇ-ਕਦੇ ਇਸ ਅਨੁਛੇਦ ਦੀ, ਇਸ ਆਰਟੀਕਲ ਦੀ ਵਰਤੋਂ ਕੀਤੀ ਜਾਂਦੀ ਹੈ। ਰਿਪੋਰਟ ਦੇ ਵਿੱਚ ਕੀ ਆਖਿਆ? ਉਹੀ ਚੀਜ਼ਾਂ ਕਿ ਪਰਿਵਾਰ, ਸਮਾਜ, ਸਕੂਲ, ਇਹਨਾਂ ਸਾਰਿਆਂ ਨੇ ਜਿਹੜਾ ਹੈ ਲੜਕੀ ਦੇ ਨਾਲ ਧੱਕਾ ਕੀਤਾ ਹੈ। ਲੜਕੇ ਨੇ ਤਾਂ ਕੀਤਾ ਹੀ ਹੈ, ਪਰ ਸਮਾਜ ਉਸ ਤੋਂ ਅੱਗੇ ਜਾ ਕੇ ਧੱਕਾ ਕਰ ਰਿਹਾ ਹੈ ਤੇ ਹੁਣ ਜਿਹਨੇ ਧੱਕਾ ਕੀਤਾ ਉਹ ਦੋਸ਼ੀ ਜਿਹੜਾ ਹੈ ਉਹੀ ਇਸ ਦਾ ਰੱਖਿਅਕ ਬਣ ਸਕਦਾ, ਹੋਰ ਕੋਈ ਨਹੀਂ ਬਣ ਸਕਦਾ। ਸਮਾਜ ਜਿਹੋ ਜਿਹਾ ਹੈ, ਸਮਾਜ ਦੀ ਪੜਤ ਜਿਹੜੀ ਹੈ ਸਮਾਜ ਸ਼ਾਸਤਰੀ ਨੇ ਦੱਸੀ ਹੋਵੇਗੀ। ਹੁਣ ਲੜਕੀ ਕੀ ਚਾਹੁੰਦੀ ਹੈ? ਜਦੋਂ ਉਹਨੂੰ ਪੁੱਛਿਆ, ਉਹ ਕਹਿੰਦੀ ਇੱਕ ਤਾਂ ਮੇਰਾ ਪਤੀ ਮੈਨੂੰ ਵਾਪਸ ਮਿਲੇ, ਮੇਰੇ ਪਤੀ ਨੂੰ ਰਿਹਾ ਕੀਤਾ ਜਾਵੇ, ਮੇਰੇ ਧੀ ਦੇ ਪਿਓ ਨੂੰ ਵਾਪਸ ਕੀਤਾ ਜਾਵੇ। ਇੱਥੋਂ ਉਹਨੇ ਇਹ ਵੀ ਕਿਹਾ ਕਿ ਜਦੋਂ ਮੇਰੇ ਹਸਬੈਂਡ ਨੂੰ, ਮੇਰੇ ਪਤੀ ਨੂੰ ਪੁਲਿਸ ਫੜ ਕੇ ਲੈ ਕੇ ਗਈ ਨਾ, ਧੀ ਰੋਈ, ਬਹੁਤ ਰੋਈ। ਸ਼ੱਕ ਸੁਪਰੀਮ ਕੋਰਟ ਕੀ ਕਹਿੰਦੀ ਹੈ? ਕਹਿੰਦੀ ਬਿਨਾਂ ਸ਼ੱਕ ਇੱਥੇ ਜਿਹੜਾ ਹੈ ਆਫੈਂਸ ਹੋਇਆ ਹੈ, ਆਫੈਂਸ ਵੀ ਹੋਇਆ ਹੈ ਤੇ ਏਜ ਆਫ ਕੰਸੈਂਟ ਵੀ 18 ਸਾਲ ਹੈ। 18 ਸਾਲ ਦੀ ਉਮਰ ਤੋਂ ਪਹਿਲਾਂ ਲੜਕੀ ਦੀ ਜੇ ਸਹਿਮਤੀ ਲੈ ਵੀ ਲਈ ਤਾਂ ਉਹ ਸਹਿਮਤੀ ਮੰਨੀ ਨਹੀਂ ਜਾਵੇਗੀ, ਇੱਥੇ ਰੇਪ ਮੰਨਿਆ ਜਾਵੇਗਾ। ਸੰਵਿਧਾਨਿਕ ਤੌਰ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੇ ਮੰਨ ਲਿਆ, ਸਰਵਉੱਚ ਅਦਾਲਤ ਜਿਹੜੀ ਦੇਸ਼ ਦੀ, ਉਸਨੇ ਮੰਨ ਲਿਆ ਕਿ ਰੇਪ ਹੋਇਆ ਹੈ। POCSO ਐਕਟ ਦੀ ਜਿਹੜੀ ਕੰਡੀਸ਼ਨ ਹੈ, ਸ਼ਰਤ ਹੈ, ਉਹ ਪੂਰੀ ਹੋ ਰਹੀ ਹੈ। ਪਰ ਕਾਨੂੰਨ ਜਿਹੜਾ ਹੈ ਉਹ ਸੋਸ਼ਲ ਜਿਹੜੇ ਸਮਾਜਿਕ ਤੇ ਜਜ਼ਬਾਤੀ ਮੁੱਦੇ ਆ, ਉੱਥੇ ਦਖਲ ਅੰਦਾਜ਼ੀ ਤਾਂ ਨਹੀਂ ਕਰਦਾ, ਪਰ ਇੱਥੇ ਜਿਹੜਾ ਹੈ ਇੱਕ ਪਾਸੇ ਕਾਨੂੰਨ ਜਿਹੜਾ ਹੈ, ਜਿਹੜਾ ਉਸ ਨੂੰ ਅਪਰਾਧ ਮੰਨਦਾ ਹੈ, ਦੂਜੇ ਪਾਸੇ ਕਮੇਟੀ ਜਿਹੜੀ ਬਿਠਾਈ ਆ ਉਹ ਕਹਿ ਰਹੀ ਹੈ ਕਿ ਲੜਕੀ ਦੀ ਜ਼ਿੰਦਗੀ ਬਰਬਾਦ ਹੋ ਜੂ। ਇਹ ਲੈਂਡਮਾਰਕ ਜੱਜਮੈਂਟ ਜਿਹੜੀ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ ਅੱਜ, ਇਹਦੇ ਵਿੱਚ ਲੜਕੀ ਨੇ ਜਿਹੜਾ ਕਿਹਾ ਨਾ ਵੀ ਮੈਂ ਆਪਣੇ ਪਤੀ ਤੋਂ ਘੱਟ ਪਰੇਸ਼ਾਨ ਹੈ, ਮੈਂ ਉਸ ਤੋਂ ਪਰੇਸ਼ਾਨ ਹੈ ਹੀ ਨਹੀਂ, ਮੈਂ ਇਸ ਕਾਨੂੰਨ ਤੋਂ ਵੱਧ ਪਰੇਸ਼ਾਨ ਹੈ, ਕਾਨੂੰਨੀ ਪ੍ਰਣਾਲੀ ਤੋਂ ਵੱਧ ਪਰੇਸ਼ਾਨ ਹੈ, ਸਮਾਜ, ਪਰਿਵਾਰ ਤੇ ਸਕੂਲ ਤੋਂ ਪਰੇਸ਼ਾਨ ਹੈ। ਤੇ ਜਾਂ ਤਾਂ ਪਰਿਵਾਰ ਨੂੰ, ਸਮਾਜ ਨੂੰ ਬਚਾ ਲਿਆ ਜਾਵੇ ਜਿਸ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹਨ, ਜਾਂ ਫਿਰ ਕਾਨੂੰਨ ਨੂੰ ਬਚਾ ਲਿਆ ਜਾਵੇ। ਇੱਥੇ ਦੋ ਪਾਸੇ ਹਨ, ਇੱਥੇ ਦੋ ਚੀਜ਼ਾਂ ਨੇ, ਇੱਕ ਪਾਸੇ ਲੜਕੀ ਹੈ ਤੇ ਉਸਦਾ ਪਰਿਵਾਰ ਹੈ, ਉਸਦੀ ਬੇਟੀ ਹੈ, ਉਸਦਾ ਪਤੀ ਹੈ, ਦੂਸਰੇ ਪਾਸੇ ਕਾਨੂੰਨ ਹੈ। ਕਿਹੜੀ ਚੀਜ਼ ਨੂੰ ਮੰਨਿਆ ਜਾਵੇ, ਸਹੀ ਕਿਸ ਨੂੰ ਮੰਨਿਆ ਜਾਵੇ? ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਇਹ ਅਸੀਂ ਇੱਥੇ ਹੁਣ ਇਹ ਫੈਸਲਾ ਜਿਹੜਾ ਹੈ 142 ਦਾ ਜਿਹੜਾ ਅਨੁਛੇਦ ਹੈ ਉਸ ਦੀ ਤਾਕਤ ਦੀ ਵਰਤੋਂ ਕਰਦੇ ਹਾਂ ਕਿ ਜੇਕਰ ਅਸੀਂ ਇਸ ਲੜਕੀ ਨੂੰ ਪੀੜਤ ਮੰਨਦੇ ਹੋਏ ਲੜਕੇ ਨੂੰ ਦੋਸ਼ੀ ਮੰਨਦੇ, ਲੜਕੇ ਨੂੰ ਅਸੀਂ ਸਜ਼ਾ ਦਿੰਦੇ ਹਾਂ, ਤਾਂ ਲੜਕੀ ਨੂੰ ਆਪਣੇ ਆਪ ਸਜ਼ਾ ਬਹੁਤ ਜ਼ਿਆਦਾ ਮਿਲ ਜਾਵੇਗੀ, ਪਰ ਲੜਕੀ ਤਾਂ ਪੀੜਤ ਹੈ, ਉਸ ਨੂੰ ਬਚਾਉਣਾ ਹੈ। ਤਾਂ ਉੱਥੇ ਫਿਰ ਸੁਪਰੀਮ ਕੋਰਟ ਨੇ ਕੀ ਕਿਹਾ? ਲੜਕੇ ਨੂੰ ਬਰੀ ਕਰ ਦਿੱਤਾ। ਇਹ ਲੈਂਡਮਾਰਕ ਜੱਜਮੈਂਟ ਹੈ ਅਤੇ ਅਜਿਹਾ ਭਾਰਤ ਦੇ ਕਾਨੂੰਨ ਦੇ, ਪੁਲਿਸ ਤੰਤਰ ਦੇ, ਅਪਰਾਧ ਦੇ, POCSO ਐਕਟ ਦੇ, POCSO ਕਾਨੂੰਨ ਦੇ ਜਿਹੜੇ ਇਤਿਹਾਸ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਏ। 10ਵੀਂ ਜਮਾਤ ਦੇ ਵਿੱਚ ਪੜ੍ਹਦੀ ਬੱਚੀ ਦੇ ਬਾਰੇ ਤੇ ਉਸ ਲੜਕੇ ਦੇ ਬਾਰੇ ਜਿਹੜੀ ਮਾਨਯੋਗ ਅਦਾਲਤ ਨੇ ਤਿੰਨ ਚਾਰ ਗੱਲਾਂ ਹੋਰ ਕਹੀਆਂ। 10ਵੀਂ ਜਮਾਤ 'ਚ ਪੜ੍ਹਦੀ ਹੈ, ਗਰੀਬ ਪਰਿਵਾਰ ਹੈ, ਪਤੀ ਜਿਹੜਾ ਹੈ ਉਹ ਡੇਲੀ ਵੇਜਰ ਹੈ, ਮਜ਼ਦੂਰ ਹੈ, ਕਾਮਾ ਹੈ, ਕਿਰਤੀ ਹੈ, ਪੈਸੇ ਹੈ ਨਹੀਂ ਉਹਨਾਂ ਕੋਲੇ। ਲੜਕੀ ਦੀ ਪੜ੍ਹਾਈ ਦਾ ਜੁੰਮਾ ਕੌਣ ਉਠਾਊਗਾ? ਸਟੇਟ, ਸੂਬਾ ਸਰਕਾਰ। ਆਂਗਣਵਾੜੀ ਦੇ ਵਿੱਚ ਉਸਦੀ ਧੀ ਨੂੰ ਪੜ੍ਹਾਇਆ ਜਾਵੇਗਾ, ਖਰਚਾ ਕੌਣ ਉਠਾਵੇਗਾ? ਸਰਕਾਰ। ਲੜਕੀ ਜਿਹੜੀ ਹੈ ਉਹ ਚੰਗੇ ਘਰ ਦੇ ਵਿੱਚ, ਘਰ ਦੇ ਵਿੱਚ ਤਰਪਾਲ ਲੱਗੀ ਹੈ, ਉਸਦੀ ਛੱਤ ਜਿਹੜੀ ਹੈ ਉਹ ਬਣਾਉਣ ਦੀ ਜ਼ਿੰਮੇਵਾਰੀ, ਘਰ ਵਧੀਆ ਹੋਵੇ, ਇਹ ਜ਼ਿੰਮੇਵਾਰੀ ਵੀ ਸੂਬਾ ਸਰਕਾਰ ਨੂੰ ਦੇਤੀ। ਉਸ ਲੜਕੀ ਦਾ ਪਾਲਣ ਪੋਸ਼ਣ, ਉਸਦਾ ਜਿਹੜਾ ਹੈ ਵਧੀਆ ਉਸਦੀ ਖੁਰਾਕ ਹੋਵੇ ਪਰਿਵਾਰ ਦੀ, ਬੱਚੀ ਦੀ, ਇਹ ਚੀਜ਼ ਦੇ ਲਈ ਕਿਸੇ NGO ਦੀ ਸਰਕਾਰ ਜ਼ਿੰਮੇਵਾਰੀ ਲਾਵੇ, ਉਸ ਨੂੰ ਰਿਕੁਐਸਟ ਕਰੇ। 1,35,000 ਰੁਪਏ ਜਿਹੜੇ ਹਨ ਉਹ ਲੋਨ ਲਿਆ, ਇਧਰੋਂ ਉਧਰੋਂ ਫੜਿਆ ਤਾਂ ਇਹ ਕੇਸ ਲੜਿਆ। ਇਹ ਜਿਹੜੀ ਹੈ ਇਹ ਰਕਮ ਬਹੁਤ ਵੱਡੀ ਹੈ ਉਸ ਪਰਿਵਾਰ ਦੇ ਲਈ। ਉਹ ਮਦਦ ਵੀ ਜਿਹੜੀ ਹੈ ਉਸਦੀ ਜਿਹੜੀ ਹੈ ਇਹ ਜਿਹੜਾ ਲਾਸ ਹੋਇਆ ਉਹ ਵੀ ਪੂਰਾ ਸਰਕਾਰ ਕਰਾਵੇ। ਇਸ ਤਰੀਕੇ ਦੇ ਨਾਲ ਇਸ ਨਰਮ ਜਿਹੜੀ ਛੋਟੀ ਜਿਹੀ ਉਮਰ ਦੇ ਵਿੱਚ ਲੜਕੀ ਨੇ ਇੰਨਾ ਜ਼ਿਆਦਾ ਝੱਲਿਆ ਜਿਹੜਾ, ਉਸ ਨੂੰ ਅਦਾਲਤ ਬਦਲ ਤਾਂ ਨਹੀਂ ਸਕਦੀ, ਪਰ ਅਗਾਂਹ ਨਾ ਅਜਿਹਾ ਲੜਕੀ ਦੇ ਨਾਲ ਹੋਵੇ, ਇਸ ਕਰਕੇ ਸਰਕਾਰ ਨੂੰ ਮਾਨਯੋਗ ਅਦਾਲਤ ਨੇ ਕਿਹਾ ਕਿ ਇਹ ਇੱਕ ਕੰਪਲਾਈਂਸ ਰਿਪੋਰਟ ਫਾਈਲ ਕੀਤੀ ਜਾਵੇ ਕਿ ਅਸੀਂ ਜਿਹੜੀਆਂ ਆਹ ਸਾਰੀਆਂ ਚੀਜ਼ਾਂ ਕਰ ਦਿੱਤੀਆਂ, ਲੜਕੀ ਦੀ ਸਿਹਤ ਦਾ ਧਿਆਨ, ਲੜਕੀ ਦੇ ਰਿਹਾਇਸ਼ ਦਾ, ਲੜਕੀ ਦੀ ਸਿੱਖਿਆ ਦਾ, ਲੜਕੀ ਦੇ ਪਰਿਵਾਰ ਦਾ, ਸਾਰੀਆਂ ਚੀਜ਼ਾਂ ਦਾ ਜਿਹੜਾ ਖਿਆਲ ਹੈ, ਉਸ ਦਾ ਲੋਨ ਜਿਹੜਾ ਲਿਆ ਉਹ ਉਸ ਦੀ ਮੁਕਤੀ ਜਿਹੜੀ ਹੈ, ਉਸ ਦੀ ਜਿਹੜੀ ਹੈ ਉਹ ਭਰਪਾਈ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਦੇ ਬਾਰੇ ਕੰਪਲਾਈਂਸ ਰਿਪੋਰਟ ਸਰਕਾਰ ਨੇ ਦੇਣੀ ਹੈ। ਤਾਂ POCSO ਐਕਟ ਜਿਹੜਾ ਹੈ, ਵੈਸੇ ਤਾਂ ਉਹ ਸਮਾਜਿਕ ਤੌਰ ਦੇ ਉੱਤੇ ਜੇ ਲੜਕੀਆਂ ਦੇ ਨਾਲ ਧੱਕਾ ਹੁੰਦਾ ਏ, ਲਿੰਗਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ, ਮਾਨਸਿਕ ਤੌਰ ਦੇ ਉੱਤੇ ਕਿਸੇ ਵੀ ਤਰੀਕੇ ਦਾ ਧੱਕਾ ਹੁੰਦਾ ਤੇ ਉਸ ਦੇ ਵਿਰੁੱਧ ਇਹ ਕਾਨੂੰਨ ਬਣਾਇਆ ਗਿਆ ਸੀ। ਤੇ ਪਰ ਜੇਕਰ ਲੜਕੀ 18 ਸਾਲ ਤੋਂ ਛੋਟੀ ਹੈ, ਉਸ ਦੇ ਉੱਤੇ POCSO ਐਕਟ ਦੇ ਅਧੀਨ ਉਹ ਜਿਹੜੀ ਹੈ ਉਹ ਪੀੜਤ ਮੰਨੀ ਜਾਵੇਗੀ। ਪਰ ਲੜਕਾ ਜਿਹੜਾ ਹੈ, ਲੜਕੇ ਦੇ ਨਾਲ ਜੇ ਅਜਿਹਾ ਹੁੰਦਾ ਹੈ ਤਾਂ ਫੇਰ ਇਹ ਇੱਕ ਸਵਾਲ ਹੈ। ਤੇ ਦੂਸਰਾ ਇਹ ਵੀ ਹੈ ਕਿ ਜੇ ਲੜਕਾ 18 ਸਾਲ ਤੋਂ ਛੋਟਾ ਹੈ ਤਾਂ ਉਸ ਨੂੰ ਜੁਵੈਨਲ ਕੋਰਟ ਦੇ ਵਿੱਚ, ਜੁਵੈਨਲ ਜਿਹੜਾ ਕਾਨੂੰਨ ਹੈ ਉਸ ਦੇ ਅਧੀਨ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਂਦੀ ਹੈ, ਤਾਂ ਉਸ ਕੇਸ ਨੂੰ ਨਜਿੱਠਿਆ ਜਾਂਦਾ ਹੈ। ਤਾਂ ਇਹ ਜਿਹੜੇ ਟੀਨ ਏਜ ਰਿਲੇਸ਼ਨਸ਼ਿਪ ਹੈ, ਇਹ ਇੱਕ ਬੜਾ ਡਿਫਿਕਲਟ ਜਿਹਾ ਮਸਲਾ ਹੈ ਤੇ ਇਸ ਦੇ ਉੱਤੇ ਅਨੇਕ ਅਦਾਲਤਾਂ ਦੇ ਵਿੱਚ, ਦੇਸ਼ ਦੇ ਮਾਨਯੋਗ ਅਦਾਲਤਾਂ ਜਿੰਨੀਆਂ ਵੀ ਆ, ਉਹਨਾਂ ਦੇ ਵਿੱਚ ਬੜੇ ਕੇਸ ਲਟਕਦੇ ਪਏ ਆ। ਕੋਰਟ ਕਈ ਵਾਰੀ ਲੀਨੀਐਂਟ ਹੋ ਜਾਂਦੀ ਹੈ, ਕਈ ਵਾਰੀ ਜਿਹੜੀ ਹੈ ਨਰਮ ਹੋ ਜਾਂਦੀ ਹੈ, ਕਈ ਵਾਰੀ ਸਖਤ ਹੋ ਜਾਂਦੀ ਹੈ, ਕਨਫਲਿਕਟਿੰਗ ਆਈਡੀਆਜ਼ ਸਮਾਜ ਦੇ ਵਿੱਚ, ਕਾਨੂੰਨ ਦੇ ਵਿੱਚ, ਕਿਉਂਕਿ ਅਦਾਲਤ ਦੇ ਕੋਲੇ ਵੀ ਬਹੁਤ ਜ਼ਿਆਦਾ ਡਿਸਕ੍ਰੀਸ਼ਨ ਨਹੀਂ ਹੁੰਦੀ। ਪਰ ਮਾਨਯੋਗ ਸੁਪਰੀਮ ਕੋਰਟ ਕਦੇ-ਕਦੇ 142 ਦਾ ਜਿਹੜਾ ਅਨੁਛੇਦ ਆ ਉਸ ਦੀ ਵਰਤੋਂ ਕਰ ਲੈਂਦੀ ਹੈ ਤੇ ਇੱਥੇ ਵੀ ਉਸਨੇ ਇਸ ਦੀ ਵਰਤੋਂ ਕੀਤੀ ਹੈ। ਤੇ ਦੋਸਤੋ, ਇਹ ਜਿਹੜਾ ਹੈ POCSO ਦੇ ਐਕਟ ਹੈ ਜਿਹੜਾ, POCSO ਕਾਨੂੰਨ ਦੇ ਬਾਰੇ ਜਿਹੜਾ ਮਾਨਯੋਗ ਸਰਵਉੱਚ ਅਦਾਲਤ ਨੇ ਜਿਹੜਾ ਫੈਸਲਾ ਲਿਆ ਹੈ ਤੇ ਉਹ ਬੜਾ ਇੱਕ ਅਲੱਗ ਕਿਸਮ ਦਾ ਫੈਸਲਾ ਹੈ ਤੇ ਇਹ ਸਮਾਜ ਦੇ ਵਿੱਚ ਜਿਹੜਾ ਹੈ ਸਾਨੂੰ ਲੜਕੀਆਂ ਦੀ ਦਸ਼ਾ ਦੇ ਬਾਰੇ, ਦਿਸ਼ਾ ਦੇ ਬਾਰੇ ਸੋਚਣ ਦੇ ਲਈ ਜ਼ਰੂਰ ਮਜਬੂਰ ਕਰਦਾ ਹੈ ਤੇ ਸਾਨੂੰ ਅਜਿਹੇ ਮਸਲਿਆਂ ਦੇ ਉੱਤੇ ਤਿੱਖੀ ਨਜ਼ਰ ਰੱਖਣੀ ਚਾਹੀਦੀ ਹੈ, ਪੈਨੀ ਨਜ਼ਰ ਰੱਖਣੀ ਚਾਹੀਦੀ ਹੈ। ਅਸੀਂ ਇਹਨਾਂ ਤੋਂ ਬੜਾ ਕੁਝ ਸਿੱਖ ਸਕਦੇ ਹਾਂ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।